ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ TOP ਵੀਹ ਹੈਡਲਾਈਨਸ ਦੇ ਨਾਲ।
Punjab ਅਤੇ ਹਿਮਾਚਲ ਦੇ ਸੀਐਮ ਵਿਚਾਲੇ ਹੋਈ ਮੀਟਿੰਗ, ਬਿਜਲੀ ਦੇ ਵਾਟਰ ਸੈਸ ਸਮੇਤ ਕਈ ਅਹਿਮ ਮੁੱਦਿਆਂ ਤੇ ਹੋਈ ਗੱਲਬਾਤ। ਸਕੂਲ ਸਿੱਖਿਆ ਵਿਭਾਗ 'ਚ ਕਲਰਕਾਂ ਦੀ ਭਰਤੀ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਨਵੇਂ ਭਰਤੀ ਹੋਏ ਕਲਰਕਾਂ ਨੂੰ ਦੇਣਗੇ ਨਿਯੁਕਤੀ ਪੱਤਰ। ਆਬਕਾਰੀ ਅਧਿਕਾਰੀਆਂ ਲਈ ਨਵੀਆਂ ਹਦਾਇਤਾਂ, Punjab ਦੀ ਸ਼ਰਾਬ ਦੂਜੇ ਰਾਜਾਂ 'ਚ ਫੜੇ ਜਾਣ ਤੇ ਹੋਵੇਗੀ ਸਖਤ ਕਾਰਵਾਈ। ਰਾਜ ਸਭਾ ਮੈਂਬਰ ਸੰਤ ਸੀਚੇਵਾਲ ਦੀ ਕੋਸ਼ਿਸ਼ ਰੰਗ ਲਿਆਈ, ਮਸਕਟ 'ਚ ਫਸੀ ਸਵਰਨਜੀਤ ਕੌਰ ਤਿੰਨ ਮਹੀਨੇ ਬਾਅਦ ਵਾਪਸ ਪਰਤੀ ਆਪਣੇ ਵਤਨ। ਵਾਰਿਸ Punjab ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਅੱਜ ਕਰ ਸਕਦੇ ਸਰੈਂਡਰ, ਦਰਬਾਰ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ ਨੇੜੇ ਭਾਰੀ ਪੁਲਿਸ ਫੋਰਸ ਤੈਨਾਤ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਟਵੀਟ, ਭਾਰਤ 'ਚ ਬੈਨ, ਸੁਖਬੀਰ ਬਾਦਲ ਨੇ ਦਿੱਤੀ ਤਿੱਖੀ ਪ੍ਰਤੀਕਿਰਿਆ। ਅੰਮ੍ਰਿਤਸਰ ਹਵਾਈ ਅੱਡੇ ਤੇ ਸੋਨੇ ਦੀ ਤਸਕਰੀ, ਸ਼ਾਰਜਾ ਤੋਂ ਆਏ ਯਾਤਰੀ ਕੋਲੋਂ ਚੌਵੀ ਕੈਰੇਟ ਸੋਨੇ ਦੀ ਚੇਨ ਕੀਤੀ ਬਰਾਮਦ। ਜ਼ੀਰਕਪੁਰ ਸਬਜ਼ੀ ਮੰਡੀ 'ਚ ਲੱਗੀ ਭਿਆਨਕ ਅੱਗ, ਕਈ ਦੁਕਾਨ ਹੋਈਆਂ ਸੜ ਕੇ ਸੁਆਹ, ਕਈ ਲੱਖਾਂ ਦਾ ਹੋਇਆ ਨੁਕਸਾਨ। ਥਾਣਾ ਧਰਮਕੋਟ ਅਧੀਨ ਪੈਂਦੇ ਪਿੰਡ ਬਾਜੇ 'ਚ ਵਾਪਰੀ ਵੱਡੀ ਘਟਨਾ, ਪਿਤਾ ਦੀ ਰਿਵਾਲਵਰ ਸਾਫ਼ ਕਰਦਿਆਂ ਵਾਪਰਿਆ ਹਾਦਸਾ, ਸਤਾਰਾਂ ਸਾਲਾਂ ਦਾ ਪੁੱਤ ਦਾ ਗੋਲੀ ਲੱਗਣ ਕਾਰਨ ਹੋਈ ਮੌਤ। ਬੱਬੂ ਮਾਨ ਨੂੰ ਜਨਮਦਿਨ ਮੌਕੇ ਝਟਕਾ, ਭਾਰਤ 'ਚ ਟਵਿੱਟਰ ਅਕਾਊਂਟ ਤੇ ਲੱਗੀ ਪਾਬੰਦੀ, ਕੁਝ ਦਿਨ ਪਹਿਲਾਂ ਜਾਨੋਂ ਮਾਰਨ ਦੀਆਂ ਮਿਲ ਰਹੀਆਂ ਸਨ ਧਮਕੀਆਂ। ਲੁਧਿਆਣਾ 'ਚ ਵੱਡੀ ਦੁਰਘਟਨਾ, ਟਰੱਕ ਤੇ ਟਿੱਪਰ ਦੀ ਹੋਈ ਜ਼ਬਰਦਸਤ ਟੱਕਰ, ਹਾਦਸੇ 'ਚ ਤਿੰਨ ਲੋਕਾਂ ਦੀ ਹੋਈ ਮੌਤ। ਮੋਦੀ ਸਰਕਾਰ ਦੀ ਵੱਡੀ ਕਾਰਵਾਈ, ਅਠਾਰਾਂ ਫਾਰਮਾ ਕੰਪਨੀਆਂ ਦੇ ਲਾਇਸੈਂਸ ਕੀਤੇ ਰੱਦ, ਛੱਬੀ ਨੂੰ ਕਾਰਨ ਦੱਸੋ ਨੋਟਿਸ ਜਾਰੀ। ਸੋਲਰ ਮੋਡਿਊਲ ਨਿਰਮਾਣ 'ਚ ਤਰਾਨਵੇਂ ਹਜ਼ਾਰ ਕਰੋੜ ਦੇ ਨਿਵੇਸ਼ ਦਾ ਰਸਤਾ ਸਾਫ਼, ਪੀਐਲਆਈ ਸਕੀਮ ਤਹਿਤ ਰਿਲਾਇੰਸ, ਟਾਟਾ ਪਾਵਰ, ਜੇਐਸਡਬਲਿਊ ਨੂੰ ਮਿਲਿਆ ਕੰਟਰੈਕਟ। ਕਰਨਾਟਕ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ, ਦਸ ਮਈ ਨੂੰ ਵਿਧਾਨ ਸਭਾ ਚੋਣਾਂ ਅਤੇ ਤੇਰਾਂ ਮਈ ਨੂੰ ਆਉਣਗੇ ਨਤੀਜੇ। ਨੌਕਰੀ ਦੇ ਬਦਲੇ ਜ਼ਮੀਨ ਦੇ ਮਾਮਲੇ 'ਚ ਲਾਲੂ ਪਰਿਵਾਰ ਨੂੰ ਚਾਰਜਸ਼ੀਟ ਦੀ ਕਾਪੀ ਸੌਂਪੇ ਸੀਬੀਆਈ, ਅਦਾਲਤ ਨੇ ਹੁਕਮ ਕੀਤਾ ਜਾਰੀ, ਅੱਠ ਮਈ ਨੂੰ ਹੋਵੇਗੀ ਅਗਲੀ ਸੁਣਵਾਈ। ਦੇਸ਼ 'ਚ ਫਿਰ ਵਧੀ ਕੋਵਿਡ ਦੀ ਰਫ਼ਤਾਰ, ਚੌਵੀ ਘੰਟਿਆਂ 'ਚ ਇੱਕੀ ਸੌ ਇਕਵੰਜਾ ਨਵੇਂ ਮਾਮਲੇ, ਪੰਜ ਮਹੀਨਿਆਂ ਵਿੱਚ ਸਭ ਤੋਂ ਵੱਧ ਕੇਸ। ਜਹਾਨਾਬਾਦ 'ਚ ਬਿਨਾਂ ਹੈਲਮਟ ਬਾਈਕ ਚਲਾ ਰਹੇ ਨੌਜਵਾਨ ਨੂੰ ਏਐਸਆਈ ਨੇ ਮਾਰੀ ਗੋਲੀ, ਤਿੰਨ ਭੈਣਾਂ ਦਾ ਇਕਲੌਤਾ ਭਰਾ, ਨੌਜਵਾਨ ਦੀ ਹਾਲਤ ਗੰਭੀਰ। ਮੈਕਸੀਕੋ ਪ੍ਰਵਾਸੀ ਸੈਂਟਰ 'ਚ ਲੱਗੀ ਭਿਆਨਕ ਅੱਗ, ਸੈਂਤੀ ਲੋਕਾਂ ਦੀ ਹੋਈ ਮੌਤ, ਸੌ ਦੇ ਲਗਭਗ ਹੋਏ ਜ਼ਖਮੀ। ਅਮਰੀਕਾ 'ਚ ਐਚ ਵਨ ਵੀਜ਼ੇ ਲਈ ਸਾਲਾਨਾ ਹੱਦ ਪੂਰੀ, ਭਾਰਤੀਆਂ ਸਣੇ ਪੈਂਹਠ ਹਜ਼ਾਰ ਅਜਿਹੇ ਵੀਜ਼ੇ ਹਰ ਸਾਲ ਵਿਦੇਸ਼ੀਆਂ ਨੂੰ ਕੀਤੇ ਜਾਂਦੇ ਹਨ ਜਾਰੀ। ਹਾਈ ਅਲਰਟ ਤੇ ਚਲਦਿਆਂ ਲੁਧਿਆਣਾ 'ਚ ਥਾਂ-ਥਾਂ ਤੇ ਚੈਕਿੰਗ, ਬੀਤੀ ਰਾਤ ਹੁਸ਼ਿਆਰਪੁਰ 'ਚ ਲੁਧਿਆਣਾ ਨੰਬਰ ਦੀ ਇਨੋਵਾ ਕਾਰ ਛੱਡ ਕੇ ਭੱਜੇ ਸਨ ਨੌਜਵਾਨ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟ ਨੂੰ ਲੈ ਕੇ। ਤੁਸੀਂ ਵੇਖਦੇ ਰਹੋ SMZ News.